ਮੀਰ ਮੰਨੂ ਦਾ ਸਮਾਂ ਆਇਆ, ਆਪਣੇ ਅਹਿਲਕਾਰਾਂ ਨੂੰ ਕੋਲ ਬੁਲਾਇਆ, ਬੁਲਾ ਕੇ ਕਹਿਣ ਲੱਗਾ, ਮੈਂ ਦਿਨ ਰਾਤ ਇਹਨਾਂ ਸਿੱਖੜਿਆਂ ਨੂੰ ਖਤਮ ਕਰਦਾ ਵਾਂ। ਕੀ ਸਾਰੇ ਸਿੱਖ ਖਤਮ ਹੋ ਗਏ? ਅਹਿਲਕਾਰ ਕਹਿਣ ਲੱਗੇ, ਜੀ ਜਿੰਨੇ ਅਸੀਂ ਮਾਰਦੇ ਹਾਂ ਹੋਰ ਦੂਣ ਸਵਾਏ ਹੁੰਦੇ ਨੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਜਿਵੇਂ ਜਿਵੇਂ ਮੰਨੂ ਵੱਢਦਾ, ਕਹਿੰਦਾ ਕਾਰਨ ਕੀ ਏ? ਕਹਿੰਦੇ ਕਾਰਨ ਤੇ ਇਹ ਵੇ ਸਿੰਘ ਤੇ ਚੱਲ ਗਏ ਜੰਗਲਾਂ ਨੂੰ, ਪਰ ਜਿੱਥੇ ਸਿੰਘ ਮਾਰਸ਼ਲ ਕੌਮ ਤੇ ਸਿੰਘਣੀਆਂ ਵੀ ਘੱਟ ਨਹੀਂ ਹੈਗੀਆਂ, ਬੀਬੀਆਂ ਵੀ ਘੱਟ ਨਹੀਂ ਹੈਗੀਆਂ। ਕਹਿੰਦੇ ਬੀਬੀਆਂ ਕੀ ਕਰਦੀਆਂ? ਨਾਲੇ ਤੇ ਆਪਣੇ ਘਰ ਦਾ ਕੰਮਕਾਰ ਕਰਦੀਆਂ, ਨਾਲੇ ਇਕੱਠੀਆਂ ਹੋ ਕੇ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ। ਲੰਗਰ ਪ੍ਰਸ਼ਾਦਾ ਕਰਕੇ ਤਿਆਰ, ਫਿਰ ਜੰਗਲਾਂ ਦੇ ਵਿੱਚ ਜਾ ਕੇ ਸਿੰਘਾਂ ਨੂੰ ਛਕਾਉਂਦੀਆਂ। ਤੇ ਮੀਰ ਮੰਨੂ ਕਹਿਣ ਲੱਗਾ, ਜੇ ਸਿੰਘਣੀਆਂ ਦਾ ਵੀ ਵਿੱਚ ਪੂਰਾ ਯੋਗਦਾਨ ਏ, ਇਹਨਾਂ ਸਿੰਘਣੀਆਂ ਦੇ ਗ੍ਰਿਫਤਾਰੀਆਂ ਦੇ ਵਾਰੰਟ ਜਾਰੀ ਕਰ ਦਿਓ। ਸਿੰਘਣੀਆਂ ਪਕੜ ਕੇ ਲੈ ਆਓ, ਬੱਚੇ ਪਕੜ ਕੇ ਲੈ ਆਓ, ਜਿਹੜਾ ਬਹੁਤ ਜ਼ਿਆਦਾ ਬਿਰਧ ਹੋ ਗਿਆ, ਤੁਰ ਨਹੀਂ ਸਕਦਾ, ਉਹਨੂੰ ਉੱਥੇ ਹੀ ਖਤਮ ਕਰ ਆਓ, ਨਾਲ ਨਾ ਲੈ ਕੇ ਆਇਓ। ਜਿਹੜਾ ਬਹੁਤ ਜ਼ਿਆਦਾ ਬਿਰਧ ਹੋ ਗਿਆ ਉੱਥੇ ਹੀ ਖਤਮ ਕਰ ਦਿਓ ਉਹਨੂੰ। ਫਿਰ ਬੀਬੀਆਂ ਨੂੰ ਫੜ ਕੇ ਲੈ ਆਏ ਜ਼ਾਲਮ ਹਕੂਮਤ, ਜੇਲ੍ਹ ਦੇ ਵਿੱਚ ਕਰ ਦਿੱਤਾ ਬੰਦ, ਲਾਹੌਰ ਦੇ ਵਿੱਚ ਜੇਲ੍ਹ ਕਰ ਦਿੱਤਾ ਬੰਦ। ਹੁਣ ਵੇਖਦੇ ਨੇ ਹੋ ਸਕਦਾ ਬੀਬੀਆਂ ਡੋਲ ਜਾਣ। ਕੀ ਕਰਦਾ ਇੱਕ ਅਹਿਲਕਾਰ ਆ ਕੇ ਹੌਲੀ ਹੌਲੀ ਆ ਕੇ ਦੇਖਦਾ ਬੀਬੀਆਂ ਕੀ ਕਰਦੀਆਂ ਪਈਆਂ ਨੇ। ਅੱਜ ਜੇਲ੍ਹ ਦੇ ਵਿੱਚ ਸਮਾਂ ਬਿਤਾਇਆ, ਰਾਤ ਆਈ ਏ, ਅਰਦਾਸ ਕੀਤੀ ਗੁਰੂ ਦੇ ਚਰਨਾਂ ਵਿੱਚ, ਗੁਰੂ ਸਾਹਿਬ ਜੀ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ, ਰੈਣ ਆਈ ਏ, ਆਪ ਜੀਆਂ ਦੇ ਭਾਣੇ ਦੇ ਅੰਦਰ ਬਤੀਤ ਹੋਵੇ। ਜਦੋਂ ਦੇਖਿਆ ਨਾ ਇੰਨੀ ਗੱਲ, ਜਾ ਕੇ ਮੀਰ ਮੰਨੂ ਨੂੰ ਦੱਸਿਆ, ਕਹਿੰਦਾ ਉਹਨਾਂ ਦੇ ਤੇ ਮਾਸਾ ਵੀ ਕਹਿੰਦਾ ਉਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈਗਾ, ਉਹ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੀਆਂ ਪਈਆਂ ਬੀਬੀਆਂ। ਕਹਿੰਦਾ ਅੱਛਾ ਏਦਾਂ ਕਰੋ ਫਿਰ ਇਹਨਾਂ ਤੇ ਜ਼ੁਲਮ ਵਧਾ ਦਿਓ, ਜ਼ੁਲਮ ਕਰਨਾ ਸ਼ੁਰੂ ਕਰ ਦਿਓ। ਕਹਿੰਦੇ ਕੀ ਕਰਨਾ? ਕਹਿੰਦੇ ਕੱਲ ਨੂੰ ਇਹਨਾਂ ਨੂੰ ਚੱਕੀ ਦਿਓ ਤੇ ਨਾਲ ਪੀਸਣ ਦਿਓ, ਭਾਵ ਦਾਣੇ ਦਿਓ ਤੇ ਦਾਣਿਆਂ 'ਚ ਪਾ ਦਿਓ ਪਾਣੀ, ਗਿੱਲਾ ਪੀਸਣ ਦਿਓ। ਜਦੋਂ ਗਿੱਲਾ ਪੀਸਣ ਪੀਸਣਗੀਆਂ ਨਾ, ਫਿਰ ਪਤਾ ਲੱਗੇਗਾ ਕਿ ਹਕੂਮਤ ਦੀ ਸਜ਼ਾ ਕੀ ਹੁੰਦੀ ਹੈ। ਉਵੇਂ ਕੀਤਾ ਅਹਿਲਕਾਰਾਂ ਨੇ, ਚੱਕੀ ਦੇ ਦਿੱਤੀ, ਨਾਲ ਗਿੱਲਾ ਪੀਸਣ ਦੇ ਦਿੱਤਾ ਤੇ ਬੀਬੀਆਂ ਨੂੰ ਕਹਿਣ ਲੱਗੇ, ਅੱਜ ਤੂੰ ਤੁਹਾਡਾ ਕੰਮ ਹੈ ਚੱਕੀ ਦੇ ਵਿੱਚ ਦਾਣੇ ਪੀਸੋ। ਤੇ ਬੀਬੀਆਂ ਕੀ ਕਰਦੀਆਂ? ਚੱਕੀ ਫੜ ਕੇ ਵਿੱਚ ਦਾਣੇ ਪਾਉਂਦੀਆਂ, ਨਾਲ ਆਵਾਜ਼ ਦਿੰਦੀਆਂ। ਇੱਕ ਬੀਬੀ ਵੱਲੋਂ ਆਂਦਾ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੀਬੀਆਂ ਜਾਪ ਕਰਦੀਆਂ ਚੱਕੀ ਪੀਸਣੀ ਸ਼ੁਰੂ ਕਰ ਦਿੱਤੀ। ਫਿਰ ਸਮਾਂ ਆਇਆ, ਫਿਰ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਮੀਰ ਮੰਨੂ ਨੂੰ ਦੱਸਿਆ ਗਿਆ ਜਾ ਕੇ, ਕਹਿੰਦੇ ਉਹਨਾਂ ਤੇ ਤੇ ਮਾਸਾ ਵੀ ਕੋਈ ਆਪਸ ਦੇ ਵਿੱਚ ਡਰ ਹੀ ਨਹੀਂ ਉਹਨਾਂ ਦੇ, ਉਹ ਤੇ ਸਾਰੀਆਂ ਬੀਬੀਆਂ ਚੜ੍ਹਦੀ ਕਲਾ ਦੇ ਵਿੱਚ ਨੇ। ਕਹਿਣ ਲੱਗਾ ਇਸ ਤਰ੍ਹਾਂ ਕਰੋ, ਜਿਹੜਾ ਬੀਬੀਆਂ ਦੇ ਬੱਚੇ ਦੀ ਕਿਰਪਾ ਹੋਣ ਵਾਲੀ ਹੈ ਨਾ, ਉਹਨਾਂ ਤੇ ਰਾਤ ਨੂੰ ਭਾਰਾ ਪੱਥਰ ਪੇਟ ਤੇ ਰੱਖ ਦਿਓ, ਜਿਵੇਂ ਜਿਵੇਂ ਸਜ਼ਾ ਮਿਲੇਗੀ ਇਹ ਡੋਲਣਗੀਆਂ। ਕਿਸ ਤਰ੍ਹਾਂ ਨਹੀਂ ਡੋਲਣਗੀਆਂ? ਉਵੇਂ ਕੀਤਾ ਗਿਆ, ਭਾਰੇ ਪੱਥਰ ਰੱਖ ਦਿੱਤੇ ਗਏ ਪੇਟ ਤੇ। ਫਿਰ ਬੀਬੀਆਂ ਨੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਮੀਰ ਮੰਨੂ ਨੂੰ ਪਤਾ ਲੱਗਾ, ਕਹਿਣ ਲੱਗੇ ਅਜੇ ਵੀ ਚੜ੍ਹਦੀ ਕਲਾ 'ਚ ਨੇ। ਕਹਿੰਦੇ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਨੇ। ਤੇ ਕੱਲ ਨੂੰ ਇਸ ਤਰ੍ਹਾਂ ਕਰੋ, ਜਿਹੜੇ ਇਹਨਾਂ ਦੇ ਛੋਟੇ ਬੱਚੇ ਨੇ ਨਾ, ਉਹਨਾਂ ਨੂੰ ਪਕੜ ਕੇ ਸ਼ਹੀਦ ਕਰੋ ਤੇ ਸ਼ਹੀਦ ਕਰਕੇ ਤੇ ਉਹਨਾਂ ਦੇ ਟੋਟੇ ਕਰਕੇ ਉਹਨਾਂ ਦੇ ਹਾਰ ਪਰੋ ਕੇ ਇਹਨਾਂ ਦੇ ਗਲੇ ਵਿੱਚ ਪਾਓ, ਫੇਰ ਦੇਖਦੇ ਆਂ ਡੋਲਦੀਆਂ ਕਿ ਨਹੀਂ ਡੋਲਦੀਆਂ। ਉਵੇਂ ਹੋਇਆ, ਜ਼ਾਲਮ ਹਕੂਮਤ ਦੇ ਸਿਪਾਹੀ ਆਏ, ਬੀਬੀਆਂ ਚੱਕੀ ਤੇ ਪੀਸਣ ਪੀਸਦੀਆਂ ਪਈਆਂ ਨੇ ਤੇ ਜ਼ਾਲਮਾਂ ਨੇ ਕੀ ਕੀਤਾ, ਇੱਕ ਬੀਬੀ ਦੇ ਗੋਦ ਦੇ ਵਿੱਚੋਂ ਛੋਟਾ ਬੱਚਾ ਚੁੱਕਿਆ। ਜਦੋਂ ਛੋਟਾ ਬੱਚਾ ਚੁੱਕਿਆ ਤੇ ਬੀਬੀਆਂ ਫੇਰ ਸਿਮਰਨ ਕਰਦੀਆਂ ਪਈਆਂ ਨੇ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਜ਼ਾਲਮ ਨੇ ਬੀਬੀ ਦੀ ਗੋਦ ਵਿੱਚੋਂ ਬੱਚਾ ਚੁੱਕ ਲਿਆ, ਪਰ ਬੀਬੀਆਂ ਸਿਮਰਨ ਕਰਦੀਆਂ ਪਈਆਂ, ਬੱਚੇ ਵੱਲ ਧਿਆਨ ਹੀ ਨਹੀਂ ਹੈਗਾ। ਜ਼ਾਲਮ ਨੇ ਕੀ ਕੀਤਾ, ਛੋਟੇ ਬੱਚੇ ਨੂੰ ਤਾਂਹ ਨੂੰ ਉਛਾਲਿਆ। ਜਦੋਂ ਤਾਂਹ ਨੂੰ ਉਛਾਲਿਆ, ਬੀਬੀ ਫੇਰ ਸਿਮਰਨ ਦੇ ਵਿੱਚ ਜੁੜੀ ਹੋਈ ਏ, ਥੱਲੇ ਨੂੰ ਕੀਤਾ ਤੇ ਕੈਚ ਕਰ ਲਿਆ। ਜਦੋਂ ਕੈਚ ਕੀਤਾ ਨਾ, ਝੋਪ ਲਿਆ ਬੱਚੇ ਨੂੰ, ਝੋਪ ਲਿਆ। ਮਾਤਾ ਨੇ ਫੇਰ ਨਹੀਂ ਦੇਖਿਆ। ਜ਼ਾਲਮ ਕਹਿੰਦਾ ਇਹਦਾ ਧਿਆਨ ਹੀ ਨਹੀਂ ਹੈਗਾ। ਕਹਿੰਦਾ ਬੀਬੀ ਗੱਲ ਸੁਣ ਲੈ, ਤੇਰਾ ਬੱਚਾ ਮੈਂ ਤਾਂਹ ਨੂੰ ਉਛਾਲਿਆ, ਮੈਂ ਵਾਪਸ ਫੜ ਲਿਆ, ਤੂੰ ਧਿਆਨ ਹੀ ਨਹੀਂ ਕੀਤਾ। ਤੇ ਬੀਬੀ ਕਹਿਣ ਲੱਗੀ ਕੀ ਕਹਿੰਦੇ ਹੋ ਜ਼ਾਲਮੋ? ਕਹਿਣ ਲੱਗੇ ਮੈਂ ਤੇਰਾ ਬੱਚਾ ਤਾਂਹ ਨੂੰ ਉਛਾਲਿਆ, ਫਿਰ ਆ ਕੇ ਝੋਪ ਲਿਆ, ਫੜ ਲਿਆ, ਹੁਣ ਮੈਂ ਹੋਰ ਕਹਿਰ ਕਰਾਂਗਾ। ਪਰ ਬੀਬੀ ਅਡੋਲ ਖੜੀ ਏ, ਜਾਪ ਕਰਦੀ ਪਈ ਏ। ਜ਼ਾਲਮ ਨੇ ਫੇਰ ਬੱਚਾ ਫੜਿਆ, ਫੜ ਕੇ ਬੱਚਾ ਤਾਂਹ ਨੂੰ ਉਛਾਲਿਆ। ਜਦੋਂ ਉਛਾਲਿਆ ਨਾ, ਤਾਂਹ ਨੂੰ ਥੱਲੇ ਨੇਜਾ ਕਰ ਦਿੱਤਾ, ਬੱਚਾ ਆਰ ਪਾਰ ਕਰ ਦਿੱਤਾ। ਜਦੋਂ ਆਰ ਪਾਰ ਹੋ ਗਿਆ ਨਾ ਬੱਚਾ, ਫੇਰ ਆਵਾਜ਼ ਆਈ ਚੱਕੀ ਚਲਾਉਂਦਿਆਂ ਦੀ। ਕੀ ਆਵਾਜ਼ ਆਈ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੀ ਜੇਲ੍ਹ ਦੇ ਵਿੱਚ ਵਾਹਿਗੁਰੂ ਦੀ ਧੁਨੀ ਦਾ ਆਵਾਜ਼ ਆ ਰਹੀ ਏ। ਜ਼ਾਲਮ ਨੇ ਵੇਖਿਆ ਡੋਲਦੀਆਂ ਹੀ ਨਹੀਂ ਬੀਬੀਆਂ, ਸਿੰਘ ਤੇ ਹੈਗੇ ਹੈਗੇ ਨੇ, ਬੀਬੀਆਂ ਵੀ ਨਹੀਂ ਘੱਟ। ਫਿਰ ਕੀ ਕਰਦਾ? ਆਂਦਰਾਂ ਕੱਢਦਾ, ਆਂਦਰਾਂ ਦਾ ਹਾਰ ਬਣਾ ਕੇ ਤੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਤੇ ਮਾਵਾਂ ਦੇ ਗਲ ਵਿੱਚ ਹਾਰ ਪਾ ਦਿੱਤਾ। ਜਦੋਂ ਹਾਰ ਪਾ ਦਿੱਤਾ ਨਾ, ਬੱਚੇ ਸ਼ਹੀਦ ਕਰ ਦਿੱਤੇ। ਸ਼ਾਮ ਦਾ ਸਮਾਂ ਆਇਆ, ਸਾਰੀਆਂ ਬੀਬੀਆਂ ਨੇ ਫਿਰ ਸਾਰੇ ਬੱਚਿਆਂ ਦੇ ਸਰੀਰ ਇਕੱਠੇ ਕੀਤੇ, ਜਿਨ੍ਹਾਂ ਜਿਨ੍ਹਾਂ ਦੇ ਵੀ ਬੱਚੇ ਸ਼ਹੀਦ ਹੋਏ ਸੀ। ਸਰੀਰ ਇਕੱਠੇ ਕਰਕੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ 'ਚ ਕੀਤੀ ਅਰਦਾਸ, ਪਾਤਸ਼ਾਹ ਸਾਡੇ ਤੇ ਤੁਸੀਂ ਬੜਾ ਤਰਸ ਕੀਤਾ, ਬੜੀ ਕਿਰਪਾ ਕੀਤੀ ਤੁਸੀਂ ਸਾਡੇ ਤੇ, ਸਾਡੇ ਤੇ ਬੜੀ ਕਿਰਪਾ ਕੀਤੀ ਤੁਸੀਂ। ਕੀ ਕਿਰਪਾ ਕੀਤੀ ਏ? ਬੱਚਿਆਂ ਨੂੰ ਸ਼ਹੀਦੀ ਦੀ ਕਿਰਪਾ ਕਰ ਦਿੱਤੀ ਏ। ਤੁਹਾਡੇ ਤੇ ਚਾਰ ਸਨ, ਚਾਰ ਵਾਰ ਦਿੱਤੇ, ਅੱਜ ਸਾਡੇ ਤੇ ਵੀ ਕਿਰਪਾ ਹੋ ਗਈ, ਬੱਚੇ ਸ਼ਹੀਦੀ ਪਾ ਗਏ। ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ, ਰੈਣ ਆਈ ਏ, ਸੁੱਖਾਂ ਦੀ ਬਤੀਤ ਕਰਨੀ। ਸੰਗਤ ਜੀ, ਕਿੰਨਾ ਜਿਗਰਾ ਹੋਵੇਗਾ, ਦਿਨ ਦੇ ਵਿੱਚ ਬੱਚੇ ਸ਼ਹੀਦ ਹੁੰਦੇ ਪਏ ਨੇ, ਜ਼ਾਲਮ ਇੰਨਾ ਕਹਿਰ ਕਰਦੇ ਪਏ ਨੇ, ਤੇ ਮੁਖ ਦੇ ਵਿੱਚੋਂ ਕੀ ਨਿਕਲਦਾ ਪਿਆ? ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਇਹਨੂੰ ਸੁੱਖ ਕਹਿੰਦੇ ਨੇ ਸਾਡੇ ਸਿੱਖ ਕੌਮ ਦੀਆਂ ਮਹਾਨ ਬੀਬੀਆਂ। ਤੇ ਜੇਲ੍ਹ ਦੇ ਵਿੱਚ ਬੀਬੀਆਂ ਨੇ ਕੀਤੀ ਅਰਦਾਸ ਤੇ ਮੀਰ ਮੰਨੂ ਇੱਕ ਵਾਰੀ ਤ੍ਰਭਕ ਕੇ ਆਪਣੀ ਕੁਰਸੀ ਤੋਂ ਥੱਲੇ ਡਿੱਗਾ। ਸਮਾਂ ਪਾ ਕੇ ਇੱਕ ਦਿਨ ਮੀਰ ਮੰਨੂ ਘੋੜੇ ਤੇ ਅਸਵਾਰ ਸੀ ਤੇ ਗੋਲੀ ਚੱਲੀ, ਗੋਲੀ ਚੱਲਣ ਦੇ ਨਾਲ ਤ੍ਰਭਕ ਕੇ ਉਹਦਾ ਘੋੜਾ ਤ੍ਰਭਕ ਗਿਆ ਤੇ ਇੱਕਦਮ ਭੱਜ ਗਿਆ। ਜਦੋਂ ਭੱਜਿਆ ਤੇ ਮੀਰ ਮੰਨੂ ਦਾ ਪੈਰ ਫਸ ਗਿਆ ਘੋੜੇ ਦੀ ਰਕਾਬ ਵਿੱਚ। ਕਦੀ ਮੀਰ ਮੰਨੂ ਕਿਸੇ ਪਾਸੇ ਵੱਜੇ, ਕਦੀ ਕਿਸੇ ਪਾਸੇ ਵੱਜੇ, ਕਦੀ ਇੱਕ ਅੰਗ ਕੋਈ ਬਾਂਹ ਦਾ ਕਿਸੇ ਪਾਸੇ ਡਿੱਗੇ, ਕਦੀ ਹੱਥ ਕਿਸੇ ਪਾਸੇ ਡਿੱਗੇ। ਟੋਟੇ ਟੋਟੇ ਕਰਕੇ ਮੀਰ ਮੰਨੂ ਵੀ ਸ਼ਹੀਦ ਹੋਇਆ, ਕਿਉਂਕਿ ਜਿਸ ਬੰਦੇ ਨੇ ਜਿਵੇਂ ਦਾ ਬੀਜਣਾ ਉਵੇਂ ਦਾ ਵੱਢਣਾ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।